ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾ ਰਿਹਾ ਪਿੰਡ ਅਜਿੱਤਗਿੱਲ, ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਬਾਈ ਲਖਵੀਰ ਦੇ ਘਰੋਂ ਤੇ ਵੀਰ ਵਪਾਰ ਦਾ ਕੰਮ ਕਰਦਾ। ਦੋ ਵਹਿੜਾਂ ਅੱਜ ਫੇਰ ਵਿਕਰੀ ਵਾਲੀਆਂ, ਦੋਨੇ ਹੀ ਕਨਫਰਮ ਖੀਰੀਆਂ। ਪਹਿਲੇ ਨੰਬਰ ਤੇ ਵੱਛੀ, ਸੋਹਣਾ ਢਾਂਚਾ, ਚੰਗਾ ਰੰਗ ਰੂਪ ਹੈ। ਕੱਦ ਦੀ ਜੇ ਗੱਲ ਕਰੀਏ ਦੋਸਤੋ, ਖੁਰਨੀ ਲਗਭਗ ਢਾਈ ਫੁੱਟ ਦੀ ਹੋਊਗੀ। ਇਹਦੇ ਤੋਂ ਉੱਚੀਆਂ ਕਿੰਨੀਆਂ ਕੁ ਲੱਗਦੀਆਂ ਉਹ ਤੁਸੀਂ ਜੱਜਮੈਂਟ ਕਰ ਲਿਓ। ਜਿਹੜੀ ਦੋ ਨੰਬਰ ਤੇ ਵੱਛੀ ਹੈ, ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੀ ਏ ਆਈ ਅੱਠ ਤਰੀਕ ਨੂੰ ਹੋਈ ਆ, ਅੱਜ ਇੱਕੀ ਤਰੀਕ ਹੈ, ਤੇਰਾਂ ਦਿਨ ਹੋ ਗਏ। ਖਾਲੀ ਮੰਨ ਕੇ ਸੌਦਾ ਕਰ ਲਿਓ, ਪਰ ਦੋ ਸਟਰਾ ਬਾਈ ਹੋਰਾਂ ਨੂੰ ਦਿੱਤੇ ਆ ਜਿਹੜੇ ਜਿੱਥੋਂ ਇਹ ਵੱਛੀ ਲਿਆਂਦੀ ਹੈ, ਤੇ ਪੋਇਨਰ ਬੁੱਲ ਦਾ ਸੀਮਨ ਇਸ ਵੈੜ ਦੇ ਲੱਗਾ, ਸਿਕਸਡ ਨਹੀਂ, ਆਮ ਸੀਮਨ ਲੱਗਾ, ਪਰ ਅੱਠ ਤਰੀਕ ਦੀ ਏ ਆਈ ਇਹਦੀ ਹੋਈ ਵੀ ਹੈ। ਸੋ ਰੇਟ ਦੋਨਾਂ ਵੈੜਾਂ ਦਾ ਜਿਹੜਾ ਬਾਈ ਨੇ ਰੱਖਿਆ ਉਹ ਸੱਠ ਹਜ਼ਾਰ ਰੁਪਏ ਜੋੜੇ ਦੀ ਡਿਮਾਂਡ ਹੈ। ਮਾਨਤਾਨ ਮੌਕੇ ਤੇ ਥੋੜਾ ਬਹੁਤ ਹੋਊਗਾ। ਪਸ਼ੂ ਦੇਖਣਾ, ਤਸੱਲੀ ਕਰਨਾ ਤੁਹਾਡਾ ਹੱਕ, ਆ ਕੇ ਕਰ ਲਿਓ। ਚਾਰ ਚਾਰ ਹੀ ਇਹਨਾਂ ਦੇ ਥਣ ਹੈ। ਧੰਨਵਾਦ।